ਹਾਂਜੀ, welcome back to our YouTube channel. ਤੇ ਕਿਵੇਂ ਹੋ ਤੁਸੀਂ ਸਾਰੇ? ਤੇ ਸ਼ਾਮ ਦੇ ਵਲੌਗ ਦੀ ਸਟਾਰਟਿੰਗ ਹੋ ਚੁੱਕੀ ਹੈ ਤੇ ਆਪਾਂ ਅੱਜ ਬਣਾਉਣੀਆਂ ਨੇ ਭਿੰਡੀਆਂ, ਲੇਡੀ ਫਿੰਗਰ।
ਭਿੰਡੀਆਂ ਕਮਲ ਚੀਰਨ ਲੱਗ ਗਈ ਆ, ਧੋ ਕੇ ਲੈ ਆਉਂਦੀ ਅਸੀਂ ਨਾਲ ਹੀ ਸ਼ਾਪ ਤੇ। ਹੁਣ ਕਮਲ ਸਾਰੀਆਂ ਚੀਰੀ ਜਾਂਦੀ, ਕੰਡੇ ਬਹੁਤ ਆ ਇਹਦੇ,
ਮੈਂ ਮੈਂ ਹਾਂ ਲਿਫਾਫਾ ਇਸ ਲਈ ਚੁਰਾਇਆ, ਇੰਨੇ ਕੰਡੇ ਆ ਨਾ, ਸੀਰੀਅਸਲੀ ਮੇਰਾ ਨਾ ਹੱਥ ਬਹੁਤ ਦਰਦ ਕਰ, ਮਤਲਬ ਦ- ਦਰਦ ਜੇ ਕਰੀ ਜਾਂਦਾ ਵਾ, ਇੰਨੀਆਂ ਜ਼ਿਆਦਾ ਮੇਰੇ ਕੰਡੇ ਚੁੱਭੇ।
ਕੰਡੇ ਖੋਬੇ ਜਾਂਦੇ ਨਾ, ਉਹਦੇ ਨਾਲ ਹੋ ਹੀ ਜਾਂਦਾ।
ਹੋਰ
ਤੇ ਆਪਣਾ ਸ਼ਾਮ ਦਾ ਸਬਜ਼ੀ ਦਾ ਇੰਤਜ਼ਾਮ ਪੂਰਾ ਵਾ।
ਹੂੰ
ਇਹ ਘਰ ਦੀਆਂ ਭਿੰਡੀਆਂ ਵਾ।
ਇਹ ਘਰ ਦੀਆਂ ਭਿੰਡੀਆਂ, ਦੇਸੀ ਭਿੰਡੀਆਂ ਇਹ ਘਰ ਦੀਆਂ ਵਧੀਆ ਵਾਲੀਆਂ, ਕੋਈ ਰੇ ਸਪਰੇ ਤੋਂ ਬਿਨਾਂ ਵਾਲੀਆਂ ਭਿੰਡੀਆਂ ਵਾ।
ਹੂੰ ਹੂੰ ਘਰ ਦੀ ਖੇਤੀ ਵਾਲੀਆਂ ਇਹ।
ਜਿਵੇਂ ਤੁਸੀਂ ਸਾਰਿਆਂ ਨੇ ਦੇਖੀ ਸੀ, ਮੇਰੇ ਨਾਨਕਿਆਂ ਤੋਂ ਅੱਲਾਂ ਆਈਆਂ ਹੋਈਆਂ ਸੀਗੀਆਂ, ਮਤਲਬ ਲ- ਅੱਲਾਂ ਹੀ ਹੁੰਦੀਆਂ, ਹਾਂ, ਕੱਦੂ ਵਾਲੀਆਂ, ਉਹ ਆਈਆਂ ਸੀ ਤੇ ਉਵੇਂ ਹੀ ਇਹ ਮੇਰੇ ਚਾਚੀ ਜੀ ਨੇ ਭੇਜੀਆਂ ਵਾ ਮੈਨੂੰ ਤੇ ਬੜੀਆਂ ਸਵਾਦ ਬਣਨ ਵਾਲੀਆਂ ਵਾ, ਦੇਖੀ ਚੱਲਿਓ ਤੁਸੀਂ।
ਅੱਲਾ ਅੱਲਾ ਅੱਲਾ। ਨਾਈਟ ਦਾ ਵਲੋਗ ਆਪਣਾ ਤਿਆਰ ਆ। ਆ ਪਿੱਛੇ ਬਚਿਆ ਤੇ ਆਹ ਸਾਡਾ ਸੋਹਣਾ ਪੁੱਤ ਵੀ ਉੱਠ ਕੇ ਰਿਹਾ ਸੁੱਤਾ ਹੋਇਆ। ਆ ਬਿਸਤਰੇ ਤੇ ਪਿਆ ਸੀ ਆਰਾਮ ਨਾਲ, ਹੁਣ ਉੱਠ ਕੇ ਰਿਹਾ ਕਿਉਂਕਿ ਉਹਨੂੰ ਚੀਜ਼ੀਆਂ ਦਿਖ ਗਈਆਂ ਵਾ, ਚੀਜ਼ੀਆਂ ਇਹ ਖਾ ਲੈਂਦਾ ਵਾ ਸੋਹਣਾ ਪੁੱਤ ਸਾਡਾ। ਚੀਜ਼ੀਆਂ ਖਾਣੀਆਂ ਸੋਹਣੇ ਪੁੱਤ ਨੇ, ਚੀਜ਼ੀਆਂ ਖਾਣੀਆਂ ਸੋਹਣੇ ਪੁੱਤ ਨੇ।
ਚਲੋ ਹੁਣ ਤੁਸੀਂ ਖਵਾ ਦਿਓ ਇਹਨੂੰ, ਚੀਜ਼ੀਆਂ ਖਵਾ ਦਿਓ।
ਚਲੋ ਜੀ ਚੀਜ਼ੀਆਂ ਖਵਾ ਦਈਏ। ਚਲੋ ਤੁਸੀਂ ਚੀਰੋ ਸਬਜ਼ੀ ਸੂਜੀ, ਠੀਕ ਆ।
ਹਾਂਜੀ ਜੀ, ਜ਼ਰੂਰ।
ਚਲੋ ਜੀ ਮਿਲਦੇ ਆ ਜੀ ਫਿਰ।
ਹਾਂਜੀ, ਤੇ ਹੁਣ ਆਪਾਂ ਚੱਲੇ ਸੀ ਸਬਜ਼ੀ ਲੈਣ ਦੇ ਲਈ। ਰਾਤ ਕਾਫੀ ਹੋ ਗਈ ਸੀਗੀ ਤੇ ਅਸੀਂ ਜਾ ਰਹੇ ਸੀ ਸਬਜ਼ੀ ਲੈਣ ਦੇ ਲਈ। ਰਬਾਬ ਆਪਣੇ ਨਾਲ ਹੀ ਆ ਤੇ ਸਾਨੂੰ ਫਿਰ ਦੁਕਾਨ ਬੰਦ ਕਰਨ ਲੱਗਿਆ ਟਾਈਮ ਲੱਗ ਗਿਆ ਸੀਗਾ, ਤਾਂ ਫਿਰ ਚਲੇ ਗਏ ਗੁਰਦੁਆਰਾ ਸਾਹਿਬ ਦੇ ਅੱਗੇ ਉਹਦੀ ਲੰਘ ਕੇ ਗਏ ਸੀਗੇ। ਵਾਹਿਗੁਰੂ ਜੀ ਤੁਹਾਡਾ ਹੀ ਆਸਰਾ। ਤੇ ਇੱਥੇ ਹੁਣ ਸ- ਹਰਦੀਪ ਸਬਜ਼ੀ ਦੇਖਦੇ ਪਏ ਆ। ਮੈਂ ਕਿਹਾ ਸੀ ਪਹਿਲਾਂ ਪਿਆਜ਼ ਪਾ ਲਓ ਤੁਸੀਂ, ਤੇ ਹਰਦੀਪ ਚੁਣ ਚੁਣ ਕੇ ਪਿਆਜ਼ ਪਾਉਂਦੇ ਆ। ਮੈਂ ਕਿਹਾ ਮੈਨੂੰ ਜ਼ਿਆਦਾ ਵੱਡੇ ਪਿਆਜ਼ ਮੈਨੂੰ ਕੱਟਣੇ, ਮਤਲਬ ਇੱਦਾਂ ਹੁੰਦਾ ਸਬਜ਼ੀ 'ਚ ਪੂਰਾ ਹੀ ਪਾਉਣਾ ਪੈਂਦਾ ਕਈ ਵਾਰ, ਫਿਰ ਥੋੜ੍ਹਾ ਪਿਆਜ਼ ਹੈ ਨਾ, ਤਾਂ ਫਿਰ ਮਤਲਬ ਮੀਡੀਅਮ ਸਾਈਜ਼ ਦੇ ਪਿਆਜ਼। ਮੈਂ ਕਿਹਾ ਚਲੋ ਹਰਦੀਪ ਤੁਸੀਂ ਚੁਣ ਚੁਣ ਕੇ ਪਾਓ। ਮੇਰੇ ਕੋਲ ਰਬਾਬ ਫੜੀ ਹੋਈ ਸੀ, ਤੁਸੀਂ ਰਬਾਬ ਦੀ ਝਲਕ ਦੇਖ ਹੀ ਲਿੱਤੀ ਹੈ ਮੇਰੀ ਲਾਡੋ ਦੀ। ਤੇ ਹੁਣ ਹਰਦੀਪ ਪਿਆਜ਼ ਪਾਉਂਦੇ ਪਏ ਆ।
ਪਾਸੇ
ਹਾਂਜੀ, ਤੇ ਇੱਧਰ ਸਬਜ਼ੀਆਂ ਸਾਰੀਆਂ, ਕੱਦੂ, ਭਿੰਡੀਆਂ, ਪਰਮਲ ਵੀ ਸੀਗੇ, ਬੈਂਗਣੀ, ਸਬਜ਼ੀਆਂ ਸਾਰੀਆਂ ਫਰੈਸ਼ ਹੀ ਆ ਨੇ। ਤੇ ਹਰਦੀਪ ਸੋਚਦੇ ਪਏ ਸੀ। ਹੁਣ ਹਰਦੀਪ ਦੀ ਵਾਰੀ ਆ। ਉਹ ਹਰ- ਪਤਾ ਕੀ ਹੋਇਆ ਸੀਗਾ ਕਿ ਹਰਦੀਪ ਕਹਿੰਦੇ ਵੀ ਪਿਆਜ਼ ਨਾ ਸਾਰੇ ਖਰਾਬ ਜਿਹੇ ਲੱਗਦੇ ਆ ਤੇ ਕਿਵੇਂ ਕਰਾਂ ਕਮਲ? ਮੈਂ ਕਿਹਾ ਹੁਣ ਤੁਸੀਂ ਦੇਖੋ ਹਨਾ, ਤੇ ਕਹਿੰਦੇ ਮੈਨੂੰ ਤਾਂ ਲੱਗਦਾ ਹੈ ਕਿ ਵਧੀਆ ਨਹੀਂ ਹੈਗੇ ਪਿਆਜ਼। ਮੈਂ ਕਿਹਾ ਚਲੋ ਫਿਰ ਆਪਾਂ ਇੱਦਾਂ ਕਰਦੇ ਹਾਂ ਤੇ ਵੀ ਤੁਸੀਂ ਦੇਖ ਲਓ, ਛਾਣ ਛਾਣ ਕੇ ਜੇ ਪਾ ਲਓ, ਥੋੜ੍ਹੇ ਲੈ ਲਓ, ਬਾਅਦ ਚੋਂ ਬਾਕੀ ਜਦੋਂ ਵਧੀਆ ਵਾਲੇ ਆ ਗਏ ਉਦੋਂ ਲੈ ਜਾਂਗੇ। ਕਹਿੰਦੇ ਚਲੋ ਠੀਕ ਆ ਫਿਰ। ਤੇ ਹੁਣ ਆਲੂਆਂ ਦੀ ਵਾਰੀ ਆ ਗਈ ਆ ਤੇ ਹੁਣ ਆਲੂ ਪਾਉਂਦੇ ਪਏ ਆ। ਪਿਆਜ਼ ਆਪਾਂ ਥੋੜ੍ਹੇ ਲਿੱਤੇ ਆ ਕਿਉਂਕਿ ਫਿਰ ਇੱਦਾਂ ਸੀਗਾ ਨਾ ਕਿ ਪਿਆਜ਼ ਵਧੀਆ ਨਹੀਂ ਸੀਗੇ, ਤਾਂ ਕਰਕੇ। ਉਹ ਜੀ ਹੁਣ ਚੱਲੇ ਆਲੂ ਤੇ ਪਿਆਜ਼ ਲੈ ਕੇ, ਠੀਕ ਆ। ਆਹ ਦੇਖ ਲਓ ਜੀ ਜਿੰਨੇ ਕੁ ਮਤਲਬ ਇੱਦਾਂ ਹਨਾ। ਤੇ ਚਲੋ ਹੁਣ ਜਾ ਕੇ
ਉਹਨੂੰ ਫੜਾਇਆ ਪਾਪਾ ਨੇ ਤੇ ਉਹ ਨਹੀਂ ਟਿਕਦੀ। ਟਿਕਦਾ ਨਹੀਂ ਤੂੰ ਹਨਾ ਪੁੱਤ, ਨਹੀਂ ਟਿਕਦਾ ਨਾ, ਮੈਨੂੰ ਪਤਾ ਹੈ।
ਤਾਂ ਮੈਂ ਕਰਵਾਉਣਾ ਪਿਆ ਕਮਲ ਨਾਲ ਕੰਮ। ਕਮਲ ਬਣਾਉਂਦੀ ਪਈ, ਵਾਹ।
ਮੈਂ ਬਣਾਉਣੀ ਪਈ ਰੋਟੀ।
ਤੇ ਹਰਦੀਪ ਸਿੰਘ ਕਰਦੇ ਪਏ ਸਬਜ਼ੀ ਦਾ। ਕਮਲ ਤੜਕਾ ਹੀ ਤੜਕਦਾ ਪਿਆ ਨਾ।
ਤੜਕਾ ਸਬਜ਼ੀ ਦੇ ਪਿਆਜ਼ ਭੁੰਨਦੇ ਪਏ ਆ।
ਹਾਂ, ਆਪਾਂ ਭੁੰਨੀਆਂ ਨੇ ਪਿਆਜ਼ ਤੇ ਤੁਹਾਨੂੰ ਪਤਾ ਹੀ ਆਪਾਂ ਬਣਾਉਣੀਆਂ ਭਿੰਡੀਆਂ। ਠੀਕ ਹੈ ਜੀ, ਜਿਹਨੇ ਖਾਣੀਆਂ ਜੀ ਸੱਦ ਕੇ ਆ ਜਿਓ, ਪੂਰੀਆਂ ਵਧੀਆ ਬਣਾਵਾਂਗੇ। ਲੂਣ ਮਿਰਚ ਕਮਲ ਤੋਂ ਹੀ ਪਾਵਾਂਗੇ,
ਇੱਥੇ ਲਾਈਟ ਔਨ ਕਰ ਲਓ।
ਲੂਣ ਮਿਰਚ ਤਾਂ ਕਮਲ ਨਹੀਂ ਪਾਉਣਾ ਵਾ, ਬਾਕੀ ਆਪਣਾ ਕੰਮ ਨਹੀਂ ਹੈਗਾ।
ਹਾਂ, ਹਰਦੀਪ ਨੂੰ ਤਾਂ ਫੋਕੀ ਜੀ ਬਣਾ ਕੇ ਮੂਹਰੇ ਰੱਖ ਦੇਣੀ।
ਹੋਰ ਤਵਾ ਹੋ ਗਿਆ ਗਰਮ, ਲਓ ਜੀ ਜੈ ਬਾਬੇ ਦੀ। ਸਬਜ਼ੀ ਵੀਰੇ ਬਹੁਤ ਸਵਾਦ ਬਣਨ ਵਾਲੀ ਆ, ਕਮਲ ਨੇ ਚੱਕ ਦੇਣੇ ਫੱਟੇ ਮਿੰਟੋ ਮਿੰਟ।
ਮਿੰਟ ਮਾ। Yeah, it's my pleasure. It's, it's my pleasure.
ਸਹੀ ਹੈ ਕਿ ਨਹੀਂ ਕਮਲ?
Yeah, yeah, of course.
Minute ਮਾਰਨਾ ਕਮਲ ਨੇ ਮਿੰਟ।
ਅੰਗਰੇਜ਼ ਆਏ ਹੋਏ ਆ, ਅੰਗਰੇਜ਼।
ਬਸ ਤੁਸੀਂ ਨਾਲ ਬਣੇ ਰਹਿਣਾ। ਤੇ ਸਬਜ਼ੀ ਕਿਵੇਂ ਬਣਦੀ ਆ,
ਸਭ ਤੋਂ ਵਧੀਆ ਗੱਲ ਤਾਂ ਇਹ ਹੈ ਕਿ ਸਾਡਾ ਰਬਾਬ ਟਿਕਿਆ ਨਹੀਂ ਪਿਆ।
ਰਬਾਬ ਨੂੰ ਬਾਪੂ ਨੇ ਸੰਭਾਲਿਆ, ਬਾਪੂ ਦੇ ਹੱਥ 'ਚ ਰਬਾਬ।
ਹਾਂ, ਤੇ ਪਾਪਾ ਜੀ ਸਿਖਾ ਰਹੇ ਆ ਇੱਧਰ ਪਾਪਾ ਵੀ।
ਪਾਪਾ ਕਹਿਣਾ ਸਿਖਾ ਰਹੇ, ਵਾਹਿਗੁਰੂ ਕਹਿਣਾ ਸਿਖਾ ਰਹੇ ਆ।
ਹਾਂ, ਸਾਨੂੰ ਸਭ ਦੇਖੀ ਚੱਲੇ। ਮੇਰੀ ਗੱਲ ਸੁਣੀ ਗਾਇਸ, ਸਾਰੇ ਇੱਧਰ ਗੱਲ ਸੁਣੋ। ਦੇਖੋ ਆਪਣੀ YouTube family, ਸਬਜ਼ੀ ਮੈਂ ਬਣਾਉਣੀ ਆ ਨਾ, ਮਤਲਬ ਜਸਟ ਇੱਕ ਕੜਛੀ ਮਾਰਨੀ ਆ ਤੇ ਕ੍ਰੈਡਿਟ ਪਤਾ ਹਰਦੀਪ ਨੇ ਕਿੱਦਾਂ ਲੈਣਾ ਵਾ। ਹਰਦੀਪ ਕਹਿਣਗੇ ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਸਬਜ਼ੀ ਮੈਂ ਬਣਾਉਣੀ।
ਇੱਕ ਮਿੰਟ ਜੀ, ਤੁਸੀਂ ਇਹ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਇਹ ਸਬਜ਼ੀ ਕੱਟੀ ਕਿਵੇਂ ਆ, ਕਿਹਨੇ ਕੱਟੀ ਹੈ ਸਬਜ਼ੀ, ਗੰਢੇ ਕਿਹਨੇ ਕੱਟੇ ਆ।
ਇੱਕ ਹਾਂ, ਮੈਂ ਕੱਟੀ ਆ।
ਸਬਜ਼ੀ ਕੱਟੀ ਜਾਊਗੀ ਤਾਂ ਬਣੂਗੀ, ਸਿੱਧੀ ਥੋੜ੍ਹੀ ਬਣ ਜੂਗੀ। ਉਹ ਹਰਦੀਪ ਨਹੀਂ ਕੱਟੀ ਆ, ਇਹ ਯਾਦ ਰੱਖਿਓ।
ਸਾਰਾ ਝੂਠ, ਝੂਠ।
ਹੁਣ ਨੂਣ ਮਿਰਚ ਤਾਂ ਆਪਾਂ ਨੂੰ ਨਹੀਂ ਪਤਾ ਲੱਗਦਾ ਵੀ ਨਹੀਂ ਪਈ ਕਦੇ, ਆਪਾਂ ਕੱਟ ਦੇਈਦੀ ਸਬਜ਼ੀ, ਚੱਲ ਫੜਾ ਦੇਈਦੀ ਕੱਟ ਕੇ, ਚਲੋ ਪਿੱਛੇ ਗਿਰੇਗਾ ਧਰਨੀ ਹੈ ਇਕੱਲੀ, ਬਣਾਉਣੀ ਲੱਗਣਾ ਵੀ ਗੈਸ 'ਤੇ ਚੋ ਲੱਗਣਾ ਸੇਕ ਚੁੱਲ੍ਹੇ ਦੇ ਉੱਤੇ, ਠੀਕ ਆ। ਆਪਣਾ ਕੀ ਆ, ਆਪਾਂ ਕੱਟ ਕੇ ਦੇਤੀ, ਉਹਨਾਂ ਦੇ ਕੀ, ਉਹਨਾਂ ਨੂੰ ਨੂਣ ਮਿਰਚ ਹੀ ਇਕੱਲਾ ਪਾਉਣਾ, ਉਹ ਤੇ ਕ੍ਰੈਡਿਟ ਕਹਿੰਦੇ ਅਸੀਂ ਸਾਰਾ ਕੰਮ ਕਰਦੇ ਹਾਂ। ਇਹ ਵੀ ਗਲਤ ਹੈ ਕਿ ਨਹੀਂ ਹੈ, ਤੁਸੀਂ ਆਪ ਦੱਸੋ।
ਹਾਏ, ਐਡੀ ਵੱਡੀ ਗਲਤੀ, ਸਭ ਤੋਂ ਵੱਡੀ ਮੇਰੀ।
ਸਬਜ਼ੀ ਚੀਰਤੀ ਆਪਾਂ, ਸੇਕ ਲੱਗਣਾ ਉਹ ਤੋਂ ਸਿਲੰਡਰ ਗੈਸ ਤੋਂ ਹੈ, ਤੇ ਕਮਲ ਦਾ ਕੀ ਲੈਣਾ ਦੇਣਾ ਬਈ, ਕਮਲ ਕਿਵੇਂ ਕਹਿ ਸਕਦੀ ਆਪਾਂ ਨੂੰ?
ਕੋਈ ਨਾ, ਬਣ ਲੈਣ ਦੋ ਤੁਸੀਂ। ਮੈਂ ਵੀ ਲੂਣ ਮਿਰਚ ਗੰਦਾ ਜਿਹਾ ਪਾਉਂਗਾ, ਵੀ ਸਵਾਦ ਨਹੀਂ ਪਾਉਂਦੀ।
ਤੇ ਮੈਂ ਤਾਂ ਅੱਗੇ ਕਹੀ ਨਾ ਕੰਮ ਸਾਰਾ ਮੈਂ ਕਰਦਾ ਗਾ, ਤੂੰ ਨੂਣ ਮਿਰਚ ਵੀ ਮੈਂ ਪਾ ਦਿਆ ਕਰੂੰ। ਇਹੀ ਕਰ ਸਕਦਾ, ਹੁਣ ਬੋਲੋ।
ਮੈਂ ਕੀ ਬੋਲਣ ਜੋਗਾ ਛੱਡਿਆ ਹੀ ਨਹੀਂ।
ਮੈਂ ਇਹੀ ਇਹੀ ਕਰ ਸਕਦਾ, ਮੈਂ ਨੂਣ ਮਿਰਚ ਹੀ ਖਰਾਬ ਕਰ ਲਿਆ ਕਰੂ, ਇਹੀ ਆ।
ਚਲ ਪਾਣੀ ਦਾ ਗਲਾਸ ਦੇ ਦਿਓ।
ਦੇ ਦੋ ਪਾਣੀ ਦਾ, ਲੈ ਆ ਹੁਣੀ ਹੁਣੀ, ਇੱਕ ਮਿੰਟ ਇੱਕ ਮਿੰਟ, ਹੈਲੋ।
ਹਾਂਜੀ ਜੀ, ਤੇ ਹਾਂਜੀ, ਤੇ ਹੁਣ ਆਪਾਂ ਸਬਜ਼ੀ ਬਣ ਗਈ ਹੈ, ਠੀਕ ਆ, ਤੇ ਰੋਟੀ ਵੀ ਬਣ ਗਈ ਆ। ਰੋਟੀ ਸਬਜ਼ੀ ਦੋਨੋਂ ਬਣ ਗਈਆਂ ਨੇ ਤੇ ਮੈਂ ਵੀ ਹੁਣ ਫੇਸ ਕਲੀਨ ਕਰਿਆ ਹੀ ਆ। ਨਹਾਉਣਾ ਸੀਗਾ ਬਟ ਮੈਂ ਪਲਾਨ ਕੈਂਸਲ ਕਰਤਾ ਨਹਾਉਣ ਦਾ। ਅੱਜ ਮੌਸਮ ਵੈਸੇ ਵੀ ਮੈਂ ਕਿਹਾ ਚਲੋ ਠੀਕ ਹੀ ਆ। ਸਬਜ਼ੀ ਆਪਣੀ ਰੈਡੀ।
ਲਓ ਜੀ, ਸਬਜ਼ੀ ਆਪਣੀ ਰੈਡੀ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ।
ਸਬਜ਼ੀ ਆਪਣੀ ਰੈਡੀ ਆ, ਖਾਣ ਨੂੰ ਤਿਆਰ ਆਪਣਾ ਡੈਡੀ ਆ।
ਸਬਜ਼ੀ ਆਪਣੀ ਰੈਡੀ ਆ, ਖਾਣ ਨੂੰ ਤਿਆਰ, ਰਬਾਬ ਦਾ ਡੈਡੀ ਆ।
ਡੈਡੀ ਯਾ ਯਾ ਮੈਨ।
ਲਓ ਮੈਂ ਸਬਜ਼ੀ ਪਾਵਾਂ ਰੋਟੀ।
ਲਓ ਵੀ ਰੋਟੀ ਪਾਈਏ ਤੇ ਛੇਤੀ ਦਿਖਾਈਏ, ਭੁੱਖ ਤਾਂ ਲੱਗੀ ਬਹੁਤ ਜ਼ਿਆਦਾ ਆਪਾਂ ਨੂੰ,
ਹੂੰ
ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਨਮ ਨਮ ਨਮ।
ਐਵੇਂ ਨਾ ਉਹ ਕੀ ਕਹਿੰਦੇ ਹੁੰਦੇ, ਇਹ ਦੇਖਣ ਨੂੰ ਚਿੱਟੀ ਜਿਹੀ ਲੱਗਦੀ ਹੈ ਕੈਮਰੇ ਵਿੱਚ, ਪਰ ਲੇਕਿਨ ਸਬਜ਼ੀ ਬਹੁਤ ਵਧੀਆ ਬਣੀ ਆ।
ਚਿੱਟੀ ਨਹੀਂ ਗਈ।
ਹੂੰ
ਲਓ ਵੀ ਭੁੱਖ ਤਾਂ ਆਪਣੀ ਸ਼ੁਰੂ।
ਭੁੱਖੜ ਭੁੱਖੜ ਭੁੱਖੜ
ਆਹਾ
ਆ ਆ ਪਾਪਾ ਜੀ ਨੂੰ ਫੜਾਇਓ ਭੱਜ ਕੇ।
ਜੀ ਫੜਾਏ ਹੋਣੇ ਆ। ਲਓ ਵੀ ਪਾਪਾ ਜੀ ਦੀ ਰੋਟੀ ਚੱਲੀ। ਪਾਪਾ ਜੀ ਅਚਰ ਬਾਬ ਆ।
ਚੱਕੋ ਜੀ ਸਾਡੀ ਵੀ ਸਬਜ਼ੀ
ਆਪਣੀ ਸਬਜ਼ੀ ਤਿਆਰ ਤੇ ਡਾਇਰੈਕਟ ਹੀ ਕੰਮ ਕਰੀਦੇ ਆ।
ਗਰਮ ਲੱਗ ਗਈ।
ਇੰਨੀ ਕੀ ਕਾਹਲੀ ਸੀ, ਆਰਾਮ ਨਾਲ।
ਭੁੱਖ ਪਤਾ ਕਿੰਨੀ ਜ਼ਿਆਦਾ ਲੱਗੀ ਹੋਈ ਆ।
ਭੁੱਖ ਤਾਂ ਲੱਗੀ, ਇੰਨੀ ਵੀ ਨਹੀਂ ਕਾਹਲੀ ਕਰਨੀ ਚਾਹੀਦੀ।
ਭਿੰਡੀਆਂ ਦੀ, ਜਿਹੜੇ ਭਿੰਡੀਆਂ ਸੀਗੀਆਂ ਘਰ ਦੀਆਂ ਭਿੰਡੀਆਂ, ਤੁਹਾਨੂੰ ਆਲਰੇਡੀ ਦੱਸਿਆ ਹੀ ਆ।
ਇਹ ਆ ਲਓ, ਭੁੱਖ ਜਾਰੀ ਆ।
ਭੁੱਖੜ ਭੁੱਖੜ ਬੰਦੇ, ਲੋ ਲੈ ਜਾਓ। ਇਹ ਚਾਚੀ ਜੀ ਨੇ ਆਪਾਂ ਨੂੰ ਭਿੰਡੀਆਂ ਦੀ ਭਿੰਡੀਆਂ ਦਿੱਤੀਆਂ ਸੀਗੀਆਂ ਤੇ ਬਹੁਤ ਸਵਾਦ ਬਣੀਆਂ।
ਇੱਕ ਬੋਤਲ ਪਾਣੀ ਦੀ ਫੜਾ ਦਿਓ, ਇਹ ਹਰੀ ਜੀ ਦਿਓ। ਓਕੇ ਗਾਇਸ, ਆਜੋ ਫਰਤੀ ਨਾਲ।
ਫੁਰਤੀ ਨਾਲ ਆ ਜਾਓ ਕਹਿੰਦੇ। ਹਾਂਜੀ, ਤੇ ਫਿਰ ਰੋਟੀ ਕਿਵੇਂ ਲੱਗੀ?
ਰੋਟੀ ਬਹੁਤ ਵਧੀਆ ਸੀ, ਸਭ ਤੋਂ ਵਧੀਆ ਤਾਂ ਸਬਜ਼ੀ ਬਹੁਤ ਸਵਾਦ ਸੀ। ਸਬਜ਼ੀ ਨੇ ਆਨੰਦ ਲਿਆ ਤਾ।
ਹੂੰ ਸੱਚੀ।
ਤੁਹਾਨੂੰ ਮੈਂ ਕਿਹਾ ਵੀ ਸੀ ਸਬਜ਼ੀ ਬਹੁਤ ਸਵਾਦ ਬਣਨੀ ਆ, ਦੱਸਿਆ ਹੀ ਨਾ ਸਾਰਿਆਂ ਨੂੰ, ਵਾਕਈ ਬਹੁਤ ਸਵਾਦ ਬਣੀ।
ਤੇ ਰਬਾਬ ਆਪਣਾ ਸੌਂ ਗਿਆ ਏ ਤੇ ਹੁਣ ਅਸੀਂ ਵੀ ਰੋਟੀ ਖਾ ਲਿੱਤੀ ਆ।
ਹਾਂ, ਤੇ ਹੁਣ ਮੈਨੂੰ ਪੂਰੀ ਨੀਂਦ ਆਈ ਜਾਂਦੀ ਆ।
ਹਾਂ
ਆਪਾਂ ਹੁਣ ਸੌਣਾ ਟਾਈਮ ਨਾਲ, ਤੇ ਇੱਦਾਂ ਹੀ ਆਪਣੇ ਡੇਲੀ ਰੂਟੀਨ ਦੇ ਵਿੱਚ ਆਪਣੇ ਵਲੋਗ ਆਉਂਦੇ ਰਹਿਣਗੇ। ਤੁਸੀਂ ਇੱਦਾਂ ਹੀ ਦੇਖਦੇ ਰਹੋ, ਦੱਸਦੇ ਰਹੋ, ਕਮੈਂਟ ਕਰਦੇ ਰਹੋ, ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ।
ਹਾਂਜੀ, ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤੇ ਵਲੌਗ ਨੂੰ ਸ਼ੇਅਰ ਪਲੀਜ਼ ਜ਼ਰੂਰ ਕਰ ਦਿਆ ਕਰੋ, ਠੀਕ ਆ? ਤੇ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਬਾਕੀ ਇੰਸਟਾਗ੍ਰਾਮ ਆਈਡੀ ਹੈਗੀ ਆ ਆਪਣੀ HardeepKamal eight five eight, ਉਸ ਤੇ ਅਸੀਂ ਰੀਲਸ ਪਾਉਂਦੇ ਆ, ਹਨਾ? ਤੇ ਤੁਸੀਂ ਪਲੀਜ਼ ਉੱਤੇ ਵਾਚ ਕਰਿਆ ਕਰੋ। ਬਾਕੀ ਮਿਲਦੇ ਆ।
ਨੈਕਸਟ ਵਲੋਗ ਦੇ ਵਿੱਚ।